ਉਦੀ ਪੁੱਤਰ ਦੇ ਰਿਆ ਜਨਮ ਅਸਤਮੀ ਦਾ ਵਿਆੜਾ ਪੁਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ ਜਿਹੜਾ ਸਾਰੇ ਸ਼ਹਿਰਾਂ ਵੱਲੋਂ ਸਾਰੇ ਸ਼ਹਿਰ ਵਾਸੀਆਂ ਵੱਲੋਂ ਪੰਜਾਬ ਵਾਸੀਆਂ ਵੱਲੋਂ ਸਾਰੇ ਦੇਸ਼ ਵਾਸੀਆਂ ਵੱਲੋਂ ਬੜੀ ਖਰਦਾ ਦੇ ਖੁਸ਼ੀ ਨਾਲ ਮਨਾਇਆ ਜਾਂਦਾ ਸੋ ਅੱਜ ਵੀ ਅਸੀਂ ਇਹ ਦਿਨ ਜਿਹੜਾ ਉਹ ਮਨਾ ਰਹੇ ਆ ਤੋ ਮੈਂ ਸਾਰੀਆਂ ਸੰਕਾਂ ਨੂੰ ਅੱਜ ਦੇ ਸ਼ੁਭ ਦਿਨ ਤੇ ਮੁਬਾਰਕਬਾਦ ਦਿੰਦਾ। ਇੱਕ ਵਾਰੀ ਇਹ ਮੇਰੇ ਵੱਲੋਂ ਦੀ ਇਹ ਪਰਮਾਤਮਾ ਵੱਲੋਂ ਆਸ਼ੀਰਵਾਦ ਹੋਇਆ ਸਾਡੇ ਇਲਾਕੇ ਦੇ ਮੇਰ ਹੋਈ ਹੈ ਕਿ ਸਾਰੇ ਇਲਾਕੇ ਨੇ ਰਲ ਮਿਲ ਕੇ ਪ੍ਰੋਗਰਾਮ ਕੀਤਾ। ਇਹ ਕੋਈ ਅਸੀਂ ਇਕੱਲਿਆਂ ਨਹੀਂ ਕੀਤਾ। ਇਹ ਮਹਾਮਾਈ ਦੀ ਕਿਰਪਾ, ਸ੍ਰੀ ਕ੍ਰਿਸ਼ਨ ਜੀ ਦੀ ਕਿਰਪਾ ਹੈ। ਅੱਜ ਉਹਨਾਂ ਦਾ ਜਨਮ ਦਿਨ ਹੈ। ਔਰ ਅੱਜ ਉਹਨਾਂ ਦੇ ਜਨਮ ਦਿਤੇ ਸਾਰੇ ਸ਼ਹਿਰ ਵਾਸੀਆਂ ਲੱਖ ਲੱਖ ਵਧਾਈ ਦਿੰਦੇ ਆ ਔਰ ਉਹਨਾਂ ਕੋਲ ਅਰਦਾਸ ਕਰਦੇ ਆ ਵੀ ਸਾਡਾ ਸ਼ਹਿਰ ਤਰੱਕੀ ਕਰੇ ਸਾਡਾ ਸ਼ਹਿਰ ਨਸ਼ਿਆਂ ਤੋਂ ਬਚੇ ਨੌਜਵਾਨ ਜਿਹੜੇ ਖੇਡਾਂ ਵੱਲ ਜਾਣ ਔਰ ਨਸ਼ਿਆਂ ਤੋਂ ਦੂਰ ਰਹਿਣ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਇਹ ਜਿਹੜੀ ਮਟਕੀ ਆ ਨਾ ਇਹ ਅੱਜ ਤੋਂ ਨਾ ਕੋਈ 26 27 ਸਾਲ ਪਹਿਲਾਂ ਟਾਪਤੀ ਸ਼ੁਰੂ ਕੀਤੀ ਸੀ ਚਲਦੇ ਚਲਦੇ ਆ ਬੜੀ ਖੁਸ਼ੀ ਹੁੰਦੀ ਹੈ ਇਸ ਰੇਗਨੇਸ਼ ਪੂਜਾ 30 ਸਾਲ ਪਹਿਲਾਂ ਸ਼ੁਰੂ ਹੋਈ ਸੀ ਅਈ ਮਨੂ ਇੰਨੀ ਖੁਸ਼ੀ ਅੰਬਰਸਰ ਦੇ ਵਿੱਚ ਘੜ ਤੋਂ ਘੜ 100 ਤੋਂ ਪਲੱਸ ਜਗ੍ਹਾ ਦੇ ਵਿੱਚ ਮਟਕੀ ਬਣਾਈ ਜਾਂਦੀ ਹੈ ਅੱਜ त्यਾਲ ਹੈ ਗਲੀ ਗਲੀ ਲੋਕੀ ਕਹਿੰਦੇ ਕਾਉਂਸਲਰ ਮੈਨਾਂ ਕੰਮ ਹੀ ਇਹ ਹੈਗਾ ਕਾਉਂਸਲਰਾਂ ਦਾ ਐਡਾ ਸਫਾਈਆਂ ਕਰਾਣਾ ਇਹ ਉਹ ਮਲਾਈਮਾਂ ਦਾ ਕੰਮ ਹੈ ਕਿਉਂਕਿ ਆ ਵੇਖੋ ਹਰ ਧਰਮ ਦੇ ਲੋਕ ਮਹੱਲੇ ਲੋਕ ਲੋਕਾਂ ਨੂੰ ਧਰਮ ਨਾਲ ਕੁਝ ਕਰਾਂਗੇ ਤੇ ਜੁੜਨਗੇ ਅੱਜ ਤੋਂ 25 30 ਸਾਲ ਪਹਿਲਾਂ ਰਾਮਲੀਲਾ ਹੁੰਦੀਆਂ ਸੀ ਮਹੱਲੇ ਮਹੱਲੇ 'ਚ ਨਾਟਕ ਹੁੰਦੇ ਲੋਕਾਂ ਨੂੰ ਸੰਸਕਾਰ ਪਤਾ ਸੀ ਇਹ ਜਦੋਂ ਤੋਂ ਆਪਣੇ ਆਪਣੇ ਕਮਰੇ ਹੱਥਾਂ ਜਿਹਾ ਫੜਾਤਾ ਦੁਨੀਆ ਖਤਮ ਹੋਣ ਤੇ ਆ ਗਈ ਮੈਂ ਤੇ ਇਹਨਾਂ ਨੂੰ ਵੀ ਫੇਰ ਵਧਾਈ ਦੇਣਾ ਕਿ ਜਿਨ੍ਹਾਂ ਨੇ ਇਹ ਪਰਾਲਾ ਸ਼ੁਰੂ ਕੀਤਾ ਪ੍ਰਮਾਤਮਾ ਨੇ ਉਹਨਾਂ ਨੂੰ ਤਾਕਤ ਬਖਸ਼ੀ ਇੱਕ ਵਾਰ ਫੇਰ ਤਾਂ ਬਹੁਤ ਬਹੁਤ ਵਧਾਈ